ਸਟਾਰਟ।
ਲੈ ਵਧੀਆ ਕੀਤਾ ਹਰਪ੍ਰੀਤ ਜਿਹੜਾ ਤੂੰ ਬਾਈ ਨੂੰ ਭੇਜਤਾ ਨਾਲੇ ਇੰਨੇ ਬਹਾਨੇ ਨਾਲ ਮੈਨੂੰ ਬਾਈ ਟੱਕਰ ਗਿਆ ਉਧਰ ਕਿਹੜਾ ਫਿਰ ਇਹ ਸਾਡੇ ਘਰੇ ਜਾਂਦਾਗਾ ਹਨਾ ਬੇਬੇ ਬੇਬੇ ਫਿਰ ਲੜਨ ਲੱਗ ਜਾਂਦੀ ਹੈਗੀ।
ਹਾਂ
ਨਾ ਪੀਰੀ ਤੂੰ ਹੁਣ ਜਾ ਤੂੰ।
ਹਾਂ ਤਾਈ ਪੀ ਲਈ।
ਨਾ ਤੂੰ ਹਟਦੀ ਨਹੀਂ ਸਾਡੇ ਘਰੇ ਆਉਣੋਂ।
ਮੇਰੀ ਗੱਲ ਸੁਣ ਲੈ ਤਾਈ ਮੈਨੂੰ ਤਾਂ ਬਾਈ ਲਿਆਇਆਗਾ ਜਾ ਕੇ।
ਬੇਬੇ ਇਹ- ਇਹਦਾ ਭਰਾ ਲਿਆ ਮੋੜ ਕੇ ਉਹਨੇ ਆਖਿਆ ਸੀ
ਹਾਂ ਤੂੰ ਸਾਡਾ ਭੈਣਾਂ ਭਾਈਆਂ ਦਾ ਵੀ ਫਰਕ ਪਾਈ ਜਾਂਦੀ ਰਹਿੰਦੀ ਹੈ ਬੇਬੇ
ਨਹੀਂ ਤੂੰ ਜਾਣ ਜਾਣ ਕੇ ਇੱਧਰ ਦੀ ਲੰਘਦੀ ਹੋਰ ਗਲੀਆਂ ਥੋੜੀਆਂ ਐ।
ਬੇਬੇ ਮੇਰੀ ਗੱਲ ਸੁਣ ਤਾਈ ਤੁਸੀਂ ਨਾ ਦਰਾਣੀ ਜਠਾਣੀ ਲੜ ਲਿਆ ਕਰੋ ਤੇ ਸਾਡਾ ਨਾ ਭੈਣਾਂ ਭਾਈਆਂ ਦਾ ਫਰਕ ਪਾਇਆ ਕਰ
ਉਹ ਕਿਉਂ ਲੜਦੀਆਂ ਜਵਾਕੜੀ ਨਾ ਕਿਉਂ ਇਹਦੇ ਨਾਲ ਬੈਰ ਕੱਢਦੀਆਂ ਬਗੈਰ ਗੱਲ ਤੋਂ?
ਪਹਿਲਾਂ ਤਾਂ ਇਹਦੀ ਮਾਂ ਸੀਗੀ ਮੈਨੂੰ ਲੜਾਉਣ ਵਾਲੀ ਹੁਣ ਤੂੰ ਸਾਡੀ ਬਹੂ ਨੂੰ ਸਿਖਾਉਣ ਆਉਣੀ ਐ।
ਹਾਂ
ਕੀ ਸਿਖਾਇਆ ਤਾ ਬੇਬੇ ਮੈਨੂੰ ਕੀ ਸਿਖਾਇਆ ਕੀ ਦੱਸੀ ਦੱਸ
ਨਾ ਨਾ
ਬੇਬੇ ਮੈਨੂੰ ਤਾਂ ਇਹਨੇ ਕੁਛ ਸਿਖਾਇਆ ਹੀ ਨਹੀਂ ਵਿਚਾਰੀ ਨੇ ਇਹਦੇ ਭਰਾ ਨਾਲ ਆਈ ਆ, ਮੇਰੇ ਨਾਲ ਤਾਂ ਦੋ ਗੱਲਾਂ ਵੀ ਨਹੀਂ ਕਰੀਆਂ ਮੈਂ ਤੈਨੂੰ ਚਾਹ ਦੀ ਕੁੱਟ ਕਰਕੇ ਲਿਆਈ ਆ।
ਹਰਪ੍ਰੀਤ ਕੀ ਸਿਖਾਇਆ ਤਾ
ਤੂੰ ਵੀ ਪੀ ਲਾ।
ਆਹੋ ਭਰਾ ਨਾ ਆਈ ਐ ਇਹ।
ਹਾਂ ਆ ਪੁੱਛ ਲਾ।
ਮੈਂ ਖੜ ਜਾ ਬਾਈ ਬਾਈ ਮੈਂ ਬਾਈ ਨੂੰ ਬੋਲ ਮਾਰਦੀ ਆ ਆ ਆਉਂਦਾ
ਪੁੱਛ ਲਾ ਉਹਨੂੰ
ਹਾਂ ਤੂੰ ਵੀ ਮੈਨੂੰ ਲੜਾਉਣਾ ਇਹਨਾਂ ਨਾਲ ਲੜਾਉਣਾ ਮੈਨੂੰ ਤਾਂ ਤੂੰ ਆਈ ਐ
ਬਾਈ ਲੜਾ ਕੇ ਤਾਂ ਤੈਨੂੰ ਅਸੀਂ ਕੀ ਬਚਾਉਂਦੇ ਆ ਬੇਬੇ ਆ ਕੇ ਫੇਰ ਲੱਗ ਗਈ ਭਾਈ ਜੇ ਚਾਹ ਦੀ ਘੁੱਟ ਪੀ ਲਈ ਤਾਂ ਕਹਿੰਦੀ ਹੁਣ ਵਗ ਜਾ ਇੱਥੋਂ
ਕੀ ਕੀ ਆ ਭੈਣੇ ਕੀ ਕਹਿਣੀ ਐ? ਬੇਬੇ ਮਾੜਾ ਮੋਟਾ ਸੰਗ ਮੰਨ ਲੈ ਮੈਂ ਸੱਦ ਕੇ ਲਿਆ ਮੇਰੀ ਭੈਣ ਨੂੰ ਤਾਂ ਪਹਿਲਾਂ ਹੀ ਨਾਰਾਜ਼ ਹੋਈ ਖੜੀ ਸੀ।
ਲੈ ਲੈ ਕੀ ਕਰਾਉਣਾ ਸੀ ਤੈਂ ਤੋਂ?
ਕਿਉਂ ਕੀ ਗੱਲ ਆ?
ਸੋਨੂੰ ਸਿਖਾਉਂਦੀ ਆ, ਮੈਨੂੰ ਘਰੋਂ ਕਢਾਉਣਾ ਇਹਨੇ।
ਮੇਰੀ ਭੈਣ ਵੀ ਆ ਗਈ ਫਿਰ ਕੀ ਗੱਲ ਆ ਘੁੱਟ ਚਾਹ ਦੀ ਪੀ ਗਈ ਦਿਮਾਗ ਤੋਂ ਕੰਮ ਲੈ ਲੈ ਆਵੇ ਤੋਂ ਮਾੜਾ ਮੋਟਾ ਕਿਉਂ ਕਲੇਸ਼ ਕਰਦੀ ਐ
ਹਾਂ। ਮੈਨੂੰ ਘਰੋਂ ਕਢਾਊਗੀ ਜਾਂ ਵਗ ਜਾ ਸਾਡੇ ਘਰੋਂ
ਜਦੇ ਮਰ ਗਈ ਨਾ ਬੇਬੇ ਬਾਹਲਾ ਸੋਹਣਾ ਸ਼ਾਲ ਪਾ ਕੇ ਜਾਊਂ ਤੇਰੇ ਤੇ।
ਹਾਂ ਪਾ ਕੇ ਜਾ ਮੇਰੇ ਤੇ ਸ਼ਾਲ
ਆ ਸੁਣ ਲੈ
ਆਹੋ
ਆ ਤੁਸੀਂ ਪਵਾਉਂਦੇ ਆ ਮੇਰੇ ਤੇ ਸ਼ਾਲ
ਸੁਣ ਲੈ ਹੁਣ। ਸੁਣ ਲੈ।
ਤੇ ਫੇਰ ਹੁਣ ਹੋਰ ਹੁਣ ਹੋਰ
ਦੇਖ ਲੈ ਹਾਂ
ਹਾਂ।
ਕੁੜੀ ਕੀ ਕਹੇ ਜਿੱਦੇ ਮਰ ਗਈ ਭੋਗ ਤੇ ਤਾਂ ਆਈ ਜਾਊ।
ਇੰਨਾ ਖੁਸ਼ ਹੈ ਮੇਰੇ ਤੇ ਮਾਰ ਕੇ।
ਹਾਂ ਉਹ ਫਿਰ ਫਿਰ ਜਦੋਂ ਬੁੜਾ ਹੋ ਜਾਂਦਾ ਹੈ,
ਉਹ ਫਿਰ ਕੀ ਕਰੇ ਇਹ ਜਦੋਂ ਪੁੱਠਾ ਬੋਲਦੀ ਐ ਉਹਨੂੰ ਜਦੋਂ ਅਗਲੇ ਨੂੰ ਪੁੱਠਾ ਬੋਲਾਂਗੇ ਅਗਲਾ ਮੂਹਰੋਂ ਪੁੱਠੇ ਬੋਲੇ ਤੈਨੂੰ ਅਗਲਾ ਫਿਰ ਫੁੱਲ ਕਰੂਗਾ
ਨਾਲੇ ਮੈਨੂੰ ਐ ਦੱਸ ਜਦੋਂ ਬੁੜੀ ਹੋ ਗਈ ਮਰੇਗੀ ਭੋਗ ਤੇ ਤਾਂ ਆਊ ਤੇਰੇ।
ਹਾਂ
ਨਹੀਂ ਮਰਨਾ ਤਾਂ ਹਰੇਕ ਨੇ ਇਹਦੀ ਮਾਂ ਕਿਹੜਾ ਮਰੂਗੀ ਨਹੀਂ।
ਉਹ ਫਿਰ ਜਿੱਦੇ ਇਹਦੀ ਮਾਂ ਮਰੀ ਉਹਦੇ ਤੇਰੀ ਧੀ ਵੀ ਆਜੂ ਭੋਗ ਤੇ।
ਕੋਈ ਨਹੀਂ ਕੋਈ ਨਹੀਂ
ਮੇਰੀ ਧੀ ਨੂੰ ਮੈਂ ਕਹੂੰਗੀ ਨਹੀਂ ਬਹੂ ਕੋਲੇ ਜਾਇਆ ਕਰ।
ਉਹ ਮੈਂ ਤੈਨੂੰ ਹ- ਹੱਥ ਬੰਨ ਕੇ ਲਿਆਇਆ ਸੀ ਉਹਦੀ ਨਹੀਂ ਸੀ ਆਪਣੇ ਘਰੇ।
ਹਾਂ
ਲੈ ਕਾਹਨੂੰ ਲਿਆਉਣਾ ਸੀ ਜਵਾਕੜੀ ਦੀ ਉਹੀ ਗੱਲ ਕਾਹਨੂੰ ਕਰਾਉਣੀ ਸੀ ਬੇਇੱਜ਼ਤੀ ਹਾਂ।
ਪਹਿਲਾਂ ਤੂੰ ਬਥੇਰੀ ਬੇਇੱਜ਼ਤੀ ਕਰੀ ਸੀ ਹੁਣ ਫੇਰ ਬੇਇੱਜ਼ਤੀ ਕਰਤੀ ਉਹਦੀ। ਉਹ ਤਾਂ ਵਿਚਾਰੀ ਮੇਰੇ ਨਾਲ ਉਹਦੀ ਤੁਰ ਪਈ। ਕਹਿੰਦੀ ਬਾਈ ਮੈਂ ਤਾਂ ਸਾਰੇ ਘਰਾਂ 'ਚ ਜਾ ਕੇ ਆਉਣੀ ਆ ਉਹਦਾ
ਉਹ ਤਾਂ
ਉਹਦਾ
ਚੰਗਾ ਵਾਲਾ
ਭੋਲੀ ਆ ਵਿਚਾਰੀ
ਬਹਾਨੇ ਭਾਲਦੀ ਆ ਉਹਨੂੰ ਬਹਾਨੇ ਭਾਲਦੀ ਆ ਤੁਹਾਡੇ ਘਰੇ ਆਉਣ ਨੂੰ ਹਾਂ
ਸੁਭਾਅ। ਉਹ ਚੰਗੇ ਘਰੇ ਵਿਆਹੀ ਐ ਉਹ ਚੰਗੇ ਬੰਦੇ ਨੇ ਉਹ ਜਿਹੜੇ ਆਪਣੇ ਕਹਿੰਦੇ ਉਹਨਾਂ ਹੀ ਜਾ ਕੇ ਆਇਆ ਕਰ ਗੱਲਾਂ ਮਾਰਦੀਆਂ ਤੂੰ ਹਾਂ
ਚੱਲ ਬੇਬੇ ਬਹਾਨੇ ਲਾ ਲਾ ਕਿਵੇਂ ਮਰਜ਼ੀ ਲਾ ਲਾ ਨਾ ਫਿਰ ਤੇਰਾ ਤਾਈ ਨਾਲ ਦੁਸ਼ਮਣੀ ਹੈ ਜਾ ਕੇ ਤਾਈ ਦੇ ਢਿੱਡ 'ਚ ਮਾਰ ਟੱਕਰ ਵਗ ਜਾ
ਜਾ ਵਗ ਜਾ। ਹਾਂ
ਤਾਈ ਦੇ ਮਾਂ ਟੱਕਰ ਇਹਨਾਂ ਨੇ ਧੀਆਂ ਦਾ ਤੁਸੀਂ ਘਰੇ ਬਿਠਾਉਂਦੇ ਹੋ ਲਿਆ ਲਿਆ ਮੈਂ ਵੀ ਲੋਕਾਂ ਨਾਲ ਲੜਦੀ ਫਿਰਾਂ ਮੈਨੂੰ ਵੀ ਕੀ ਲੋੜ ਹੈ
ਕਿਉਂ
ਜਾ
ਤਾਈ
ਬਗਾਨੀ ਐ ਇਹ
ਲੜ ਫਿਰ
ਨਾਲ ਲੜਨ ਦੀ
ਹਾਂ
ਅੱਜ ਕਿਹਾ ਤੈਨੂੰ ਵੀ ਲੜ ਕੇ ਆ ਸਾਡੇ ਪਿੱਛੇ
ਹਾਂ
ਵਗ ਜਾ ਬਹਿ ਜਾ ਬੇਬੇ ਟਿਕ ਕੇ ਬਹਿ ਜਾ ਆਹ ਦੇਖ ਲੈ
ਬਹਿ ਜਾ ਟਿੱਕੇ ਦੇਖ ਲੈ
ਹਾਂ
ਕਿਸੇ ਨਾਲ ਵਰਤਣ ਨਹੀਂ ਦਿੰਦੀ
ਲੱਛਣ ਕਰਦੇ।
ਕਿਸੇ ਨਾਲ ਨਹੀਂ ਵਰਤਣ ਦਿੰਦੀ।
ਹੈਗੀ ਜਿੰਨੇ ਚਿਰ ਮਰਦੀ ਨਾ ਇਹ ਬੇਬੇ ਉਹਨੇ ਚਿਰ ਆਪਾਂ ਨੂੰ ਵਰਤਣ ਨਹੀਂ ਦਿੰਦੀ।
ਲੈ ਹੁਣ ਫਿਰ ਕਹਿੰਦੀ ਹੈ ਕਿ ਮੇਰੇ ਭੋਗ ਤੇ ਫਿਰ ਕਹਿਣੀ ਹੈ ਕੁੜੀ ਨੇ ਕੁੜੀ ਕਹਿੰਦੀ ਭੋਗ ਤੇ ਸ਼ਾਲ ਪਾ ਜੂ ਆਜੂ ਹਾਂ।
ਫਿਰ ਕੀ? ਜਦੋਂ ਇਹ ਪੁੱਠੀ ਬੋਲਦੀ ਆ, ਅਗਲਾ ਪੁੱਠਾ ਬੋਲੂਗਾ ਜਿਹੋ ਜਿਹਾ ਬੋਲਦਾ ਅਗਲਾ ਬੁਲਾ ਲੈਂਦਾ ਉਹ ਜਿਹਾ।
ਫਿਰ ਇ- ਇਸੇ ਗੱਲ ਦਾ ਫਿਰ ਐਂ ਬਤੰਗੜ ਬਣਾ ਲੈਂਦੀ ਹੈ ਕਿ ਮੈਨੂੰ ਕੁੜੀ ਐਂ ਕਹੇਗੀ ਹੁਣ ਐ ਆਖੂਗੀ ਗੱਲ ਚੱਕ ਲੂਗੀ ਵੀ ਕੁੜੀ ਮੈਨੂੰ ਐ ਕਹਿੰਦੀ ਜੇ ਤੂੰ ਮਰ ਗਈ ਤੇਰੇ ਤੇ ਸ਼ਾਲ ਪਾ ਕੇ ਜਾਊ ਹਾਂ
ਹਾਂ। ਮੈਂ ਤਾਂ ਤੈਨੂੰ ਇੱਕੋ ਹੀ ਗੱਲ ਕਹਿਣਾ ਬੇਬੇ ਦੇ ਮਗਰ ਨਾ ਲੱਗੇ ਕਰ ਆਪਾਂ ਤਾਂ ਸਾਰੇ ਘਰਾਂ ਨਾਲ ਵਰਤੇਵਾ ਕਰਾਂਗੇ। ਹਾਂ ਆਪਾਂ ਨਹੀਂ ਇਹਦੇ ਆਖੇ ਤੋਂ ਕਿਸ ਤਰ੍ਹਾਂ ਦਾ ਸਾਰਿਆਂ ਨਾਲ ਲੜਦੀ ਇਹ ਤਾਂ ਸਾਰੇ ਪਿੰਡ ਨਾਲ ਲੜਦੀ ਹੈ।
ਉਹ ਮੈਂ ਕਿੱਥੇ ਲੱਗਦੀ ਆ ਨਾਲੇ ਦੇਖ ਕੁੜੀਆਂ ਨੂੰ ਤਾਂ ਮੈਂ ਜਮਾ ਨਹੀਂ ਬੁਲਾਉਣੋਂ ਹਟਦੀ ਤੇ ਜੇ ਚਾਚੀਆਂ ਤਾਈਆਂ ਉਹ ਵਿਚਾਰੀਆਂ ਜੇ ਬੁਲਾ ਲਾਂਦੀਆਂ ਤਾਂ ਬੋਲ ਪਾਨੇ ਨਹੀਂ ਆਪਾਂ ਬੋਲਦੇ
ਜੇ ਉਹ ਆ ਜਾਣਗੇ ਤਾਂ ਆਪਾਂ ਉਹਨਾਂ ਦੇ ਮੈਂ ਭੈਣ ਮੈਨੂੰ ਤਾਂ ਐਂ ਕਹੀ ਸੀ ਮੈਂ ਤੁਹਾਡਾ ਵਰਤੇਵਾ ਕਰਨ ਲਾ ਦੂੰ ਵਰਤਣ ਲਾ ਦੂੰ ਮੈਂ ਸਾਰਾ ਬਥੇਰਾ ਸਿੱਖਿਆ ਦਿੰਦੀ ਆ ਵੀ ਭਾਈ ਵਰਤਿਆ ਕਰੋ।
ਵਰਤਣ ਨਹੀਂ ਦਿੰਦੀ ਉਹੀ ਗੱਲ ਹੈ ਜਿੰਨਾ ਚਿਰ ਤੇਰੀ ਮਾਂ ਬੈਠੀ ਹੈ ਨਾ ਚਿਰ ਆਪਾਂ ਨੂੰ ਵਰਤਣ ਨਹੀਂ ਦਿੰਦੀ।
ਹਾਂ। ਓਏ ਉਧਰ ਤਾਈ ਵੀ ਉਹੀ ਜੀ ਤਾਈ ਵੀ ਨਹੀਂ ਘੱਟ।
ਹਾਂ ਇਹ ਜਿੱਦੇ ਦੋਨੇ ਮਰ ਗਈਆਂ ਨਾ ਆਪਣਾ ਵਰਤੇਵਾ ਤਾਂ ਉਦੋਂ ਹੋਊ।
ਹਾਂ ਉਦੋਂ ਹੀ ਹੋਊਗਾ ਲੈ, ਹੁਣ ਵਿਚਾਰੀ ਫੇਰ ਨਾ ਗੁੱਸਾ ਮੰਨ ਗਈ ਹੋਵੇ।
ਹਾਂ
ਮੈਂ ਤਾਂ ਐਵੇਂ ਹੀ ਲਿਆ ਕੇ ਪੰਗਾ ਹੀ ਕਰ ਲਿਆ ਐਵੇਂ ਕਰਦਾ ਮੈਂ ਬੇਬੇ ਦਾ ਮਾਨ ਤਾਨ ਕਰਦਾ ਜਾ ਕੇ।
ਕਾਹਨੂੰ ਗੁੱਸਾ ਮੰਨਦੀ ਆ, ਉਹਨੂੰ ਪਤਾ ਇਹਦੇ ਸੁਭਾਅ ਦਾ ਜਾ ਭੱਗ ਜਾ।
ਮਾਂ ਦੇ ਮਾਨ ਤਾਨ ਕਰ ਆਪਦੀ ਦਾ। ਕੁੜੀ ਦਾ ਕੀ ਕਸੂਰ ਹੈ ਇਹਦੇ ਚ? ਕੁੜੀ ਤਾਂ ਲੈ ਵਿਚਾਰੀ ਨੂੰ ਉਹੀ ਗੱਲ ਮੈਂ ਤਾਂ ਉਹਨੂੰ ਕਹਿਤਾ ਸੀ ਭਈ ਵਗ ਜਾ। ਹੁਣ ਵੀ ਮੈਂ ਤਾਂ ਹਰ ਕੇ ਐਂ ਆਖਿਆ ਮੈਂ ਵਗ ਜਾ। ਖੜਾ ਛੱਡ ਦੂ ਤੇਰਾ ਚੰਡੇਲ।